ਯੋਧਨਸ਼ੈਰ ਵਿਰੋਧ ਪ੍ਰੋਗਰਾਮ ਦੇ ਤਹਿਤ ਬਠਿੰਡਾ ਪੁਲਿਸ ਵੱਲੋਂ ਬਾਸਕਟਬਾਲ ਟੂਰਨਾਮੈਂਟ ਕਰਵਾਇਆ ਗਿਆ ਜਿਸ ਵਿੱਚ ਪੂਰੇ ਪੰਜਾਬ ਵਿੱਚੋਂ 8 ਟੀਮਾਂ ਨੇ ਹਿੱਸਾ ਲਿਆ ਅਤੇ ਫਾਈਨਲ ਮੁਕਾਬਲਾ ਜਲੰਧਰ ਦੇ ਮੁਕਸਰ ਦੀਆਂ ਟੀਮਾਂ ਵਿੱਚੋਂ ਰਿਹਾ ਜਿਸ ਵਿੱਚ ਜਲੰਧਰ ਐਲਪੀਓ ਜੇਤੂ ਰਿਹਾ ਨਸ਼ਾ ਨੂੰ ਲੈ ਕੇ ਪੁਲਿਸ ਵਾਲੇ ਜਿੱਥੇ ਕਿ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਉੱਥੇ ਯੁਵਥਾਂ ਨੂੰ ਖੇਡਣ ਦੇ ਨਾਲ ਜੋੜਨ ਲਈ ਬਠਿੰਡਾ ਪੁਲਿਸ ਵਿੰਨਿਓ ਇੱਕ ਵੱਡਾ ਉਪਰਾਲਾ ਕੀਤਾ ਇਹ ਬਠਿੰਡਾ ਪੁਲਿਸ ਲਾਈਨ ਵਿੱਚ ਬਣਿਆ ਗਰਾਊਂਡ ਵਿੱਚ ਬਾਸਕਟਬਾਲ ਦਾ ਟੂਰਨਾਮੈਂਟ ਕਰਵਾਇਆ ਗਿਆ

ਅੱਜ ਜਿਵੇਂ ਹਰ ਸਾਲ ਦੀ ਤਰ੍ਹਾਂ ਆਪਾਂ ਇੱਥੇ ਪੁਲਿਸ ਲਾਈਨ ਵਿੱਚ ਇਹ ਜਿਹੜਾ ਆਪਣਾ ਬਾਸਕਟਬਾਲ ਦਾ ਗਰਾਊਂਡ ਬਣਿਆ ਹੋਇਆ ਇਹਦੇ ਵਿੱਚ ਪੂਰੇ ਪੰਜਾਬ ਵਰਦੀ ਵੱਖ-ਵੱਖ ਟੀਮਾਂ ਜਿਹੜੀ ਹੈ ਕਿ ਇੱਥੇ ਬਾਸਕਟਬਾਲ ਦੇ ਖੇਡਣ ਦੇ ਵਾਸਤੇ ਆਉਂਦੀਆਂ ਨੇ ਤੇ ਹਰ ਸਾਲ ਆਪਾਂ ਇਹ ਪ੍ਰੋਗਰਾਮ ਕਰਾਉਂਦੇ ਹਾਂ ਪੁਲਿਸ ਡਿਪਾਰਟਮੈਂਟ ਵੱਲੋਂ ਕਰਾਇਆ ਜਾਂਦਾ ਹੈ ਤੇ ਅੱਜ ਇਹ ਪ੍ਰੋਗਰਾਮ ਕਰਾਇਆ ਗਿਆ ਤੇ ਇਹਦੇ ਵਿੱਚ ਜਿਹੜਾ ਹੈਗਾ ਫਾਈਨਲ ਮੈਚ ਉਹ ਵੇਖਣ ਆਪਾਂ ਇੱਥੇ ਆਏ ਸੀ ਇਹ ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਪੰਜਾਬ ਸਰਕਾਰ ਦੀ ਜਿਹੜੀ ਯੁੱਧ ਨਸ਼ਿਆਂ ਵਿਰੁੱਧੀ ਮੁਹਿੰਮ ਹੈ ਉਹਦੇ ਅਧੀਨ ਹੀ ਆਪਾਂ ਸਾਰੇ ਪ੍ਰੋਗਰਾਮ ਜਿਹੜੇ ਹੈਗੇ ਉਹ ਕਰਾ ਰਹੇ ਨੇ ਤੇ ਅ ਸਿਰਫ ਇੱਕ ਹੀ ਕੋਸ਼ਿਸ਼ ਹੈਗੀ ਹੈ ਇੱਕ ਹੀ ਮੰ타 ਹੋਵੇਗਾ ਕਿ ਇਹ ਨਸ਼ਿਆਂ ਨੂੰ ਆਪਾਂ ਖਤਮ ਕਰਨਾ ਹੈ ਤੇ ਜਿਹੜੀ ਯੂਥ ਹੈ ਉਹਨਾਂ ਦੀ એનર્ਜੀ ਨੂੰ ਪ੍ਰੋਪਰਲੀ ਚੈਨਲਾਈਜ਼ ਕਰਨਾ ਹੈ ਪਾਵੇਂ ਉਹ ਐਜੂਕੇਸ਼ਨ ਦੇ ਵਲ ਹੋਵੇ ਪਾਵੇਂ ਖੇਡਾਂ ਦੇ ਵਲ ਹੋਵੇ ਤੇ ਪਰ ਕਿਸੇ ਵੀ ਤਰੀਕੇ ਨਾਲ ਆਪਾਂ ਨਸ਼ੇ ਨੂੰ ਜਿਹੜਾ ਹੈਗਾ ਉਹ ਖਤਮ ਕਰਨਾ ਹੈ ਇਹਦੇ ਕਰਕੇ ਹੀ ਸਰਕਾਰ ਵੱਖ-ਵੱਖ ਸਕੀਮਾਂ ਜਿਹੜਾ ਹੈਗਾ ਉਹ ਲੈ ਕੇ ਆ ਰਹੀ ਹੈ ਜਿੱਥੇ ਇਨਫੋਰਸਮੈਂਟ ਤੇ ਪੁਲਿਸ ਜਿਹੜੀ ਹੈ ਕੀ ਕਾਰਵਾਈ ਕਰ ਰਹੀ ਹੈ ਉਹਦੇ ਨਾਲ ਨਾਲ ਅਵੇਅਰਨੈਸ ਤੇ ਖੇਡਾਂ ਦੇ ਵਲ ਗਰਾਊਂਡਸ ਬਣਾਉਣ ਦੇ ਵਾਸਤੇ ਇਕੁਪਮੈਂਟਸ ਪ੍ਰੋਵਾਈਡ ਕਰਨ ਦੇ ਵਾਸਤੇ ਜਿਮਸ ਪ੍ਰੋਵਾਈਡ ਕਰਾਉਣ ਦੇ ਵਾਸਤੇ ਲਾਇਬ੍ਰੇਰੀਜ਼ ਜਿਹੜੀ ਹੈ ਕਿ ਜਾਪਾ ਜਿਨੇ ਵੀ ਜੜੀ ਹੈ ਕਿ ਉਹ ਬਣਾਈਆਂ ਨੇ ਤੇ ਕੋਸ਼ਿਸ਼ ਇਹ ਹੈ ਕਿ ਸਾਡਾ ਜਿਹੜਾ ਨੌਜਵਾਨ ਹੈ ਉਹ ਕਿਸੇ ਤਰੀਕੇ ਨਾਲ ਉਹਨੂੰ ਇਹ ਨਾ ਲੱਗੇ ਕਿ ਉਹਦੇ ਕੋਲ ਸੁਵਿਧਾਵਾਂ ਜਿਹੜੀ ਹੈ ਕਿ ਉਹ ਅਵੇਲੇਬਲ ਨਹੀਂ ਹੈ ਕਿ ਹੈ ਤੇ ਨਾਲ ਹੀ ਜਿਹੜਾ ਆਪਣਾ ਨਸ਼ਾ ਛੁੜਾਓ ਕੇਂਦਰ ਉਹਦੀ ਦੀ ਵੀ ਆਪਾਂ ਕੈਪੈਸਟੀ ਵਧਾਈ ਹੈ ਤੇ ਆਪਾਂ ਹਰ ਇੱਕ ਨੌਜਵਾਨ ਨੂੰ ਬਸ ਇਹ ਕਹਿਣਾ ਚਾਹੁੰਦੇ ਆ ਕਿ ਤੁਸੀਂ ਫਿਕਰ ਨਾ ਕਰੋ ਆਪਾਂ ਤੁਹਾਡੇ ਨਾਲ ਜੇ ਤੁਹਾਡ ਨੂੰ ਕੋਈ ਵੀ ਕਿਸੇ ਵੀ ਤਰੀਕੇ ਦੀ ਸਹਾਇਤਾ ਦੀ ਲੋੜ ਹੈ ਕਿ ਆਪਾਂ ਵਿੱਚ ਉਹ ਡੀ ਐਡਿਕਸ਼ਨ ਦੇ ਵਾਸਤੇ ਹੋਏ ਪਾਵੇਂ ਉਹ ਕਿਸੇ ਹੋਰ ਤਰੀਕੇ ਨਾਲ ਕਈ ਸਾਰੇ ਇਹੋ ਜਿਹੇ ਬੱਚੇ ਹੈਗੇ ਆ ਜਿਨ੍ਹਾਂ ਨੂੰ ਖੇਡਾਂ ਦੇ ਸਮਾਨ ਦੇ ਵਾਸਤੇ ਆਪਾਂ ਇਹ ਕਈ ਤਰੀਕੇ ਤੇ ਤੁਸੀਂ ਪਹਿਲਾਂ ਵੀ ਵੇਖਿਆ ਕਿ ਕਈ ਬੱਚੇ ਇਹੋ ਜੋ ਵੀ ਹੁੰਦੇ ਨੇ ਜਿਨ੍ਹਾਂ ਨੂੰ ਬੇਸਿਕ ਇਕਵਿਪਮੈਂਟ ਜਿਹੜਾ ਹੈਗਾ ਉਹ ਨੈਸ਼ਨਲ ਇੰਟਰਨੈਸ਼ਨਲ ਵੀ ਖੇਡ ਸਕਦੇ ਨੇ ਪਰ ਉਹਨਾਂ ਨੂੰ ਅਵੇਲੇਬਲ ਨਹੀਂ ਹੁੰਦੇ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਐਡਮਿਨਿਸਟ੍ਰੇਸ਼ਨ ਤੁਹਾਡੇ ਨਾਲ ਹੈ ਜੇ ਤੁਹਾਨੂੰ ਕਿਸੇ ਵੀ ਇਕਵਿਪਮ ਇਹੋ ਯਾ ਕਿ ਤੁਹਾਨੂੰ ਹੋਰ ਵੀ ਕਿਸੇ ਤਰੀਕੇ ਨਾਲ ਸਹਾਇਤਾ ਦੀ ਲੋੜ ਹੈ ਕਿ ਤੁਸੀਂ ਜ਼ਰੂਰ ਮੇਰੇ ਦਫ਼ਤਰ ਆਓ ਆਪਾਂ ਤੁਹਾਨੂੰ ਇਨਸ਼ੋਰ ਕਰਾਂਗੇ ਕਿ ਤੁਹਾਨੂੰ ਇਸ ਕਰਕੇ ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਨਹੀਂ ਹੋਵੇ ਕਿ ਇਸ 스테ਟ ਤੇ ਜਿਹੜਾ ਪਹਿਲਾਂ ਕਿਹਾ ਤੁਹਾਨੂੰ ਜਨਰਲ ਪੰਚਾਇਤਾਂ ਆਉਂਦੀਆਂ ਗਰਾਊਂਡ ਤੇ ਲੈਬਰੀ ਪਹਿਲਾਂ ਦੇ ਸੀ ਨਾਲੀਆਂ ਛੜਕਾਂ ਵਾਸਤੇ ਦੇਖੋ ਇਹ ਜਿਹੜਾ ਹੈਗਾ ਸਰਕਾਰ ਦਾ ਸਿਰਫ ਮੈਂ ਪਹਿਲਾਂ ਵੀ ਕਿਹਾ ਹੈ ਕਿ ਆਪਣੀ ਪੂਰੀ ਕੋਸ਼ਿਸ਼ ਇਹ ਹੈ ਕਿ ਜੇ ਆਪਾਂ ਬੱਚਿਆਂ ਨੂੰ ਸਹੀ ਇਕ ਮਾਹੌਲ ਦੇਵਾਂਗੇ ਤੇ ਉਹਨਾਂ ਨੂੰ ਜਿਹੜੀ ਅੱਜ ਦੀ ਉਹਨਾਂ ਦੀ ਜ਼ਰੂਰਤ ਹੈ ਜਿਹੜਾ ਉਹ ਚਾਹੁੰਦੇ ਆ ਉਹ ਤੁਸੀਂ ਜਿਲ੍ਹਾ ਲਾਇਬ੍ਰੇਰੀ ਦੇਖ ਲਓ ਉਹਦਾ ਵੀ ਉਦਘਾਟਨ ਮੈਨੂੰ ਲੱਗਦਾ ਹਫ਼ਤੇ ਇੱਕ ਵਿੱਚ ਹੋ ਜਾਊਗਾ ਉਹ ਤੁਸੀਂ ਵੇਖੋ ਕਿ ਕਿਸ ਤਰੀਕੇ ਨਾਲ ਬਣਾਈ ਹੈ ਉੱਥੇ ਅੱਜ ਹੁਣੇ ਉਦਘਾਟਨ ਵੀ ਨਹੀਂ ਹੋਇਆ ਮੈਂ ਉੱਥੇ ਦੇਖ ਰਿਹਾ ਕਿ ਕਟੋਕੜ ਵੀ 30 40 ਬੱਚੇ ਹੁਣ ਵੀ ਉੱਥੇ ਆਉਣਾ ਸ਼ੁਰੂ ਹੋ ਗਏ ਤੇ ਮਤਲਬ ਇਹ ਤਾਂ ਇੱਕ ਚੇਂਜ ਤਾਂ ਹੈ ਜਿੱਥੇ ਰੂਰਲ ਲਾਇਬ੍ਰੇਰੀਜ਼ ਆਪਾਂ ਬਣਾ ਰਹੇ ਉੱਥੇ ਬੱਚੇ ਆ ਰਹੇ ਆਂ ਜਿਤੇ ਲਾਇਬ੍ਰੇਰੀਜ਼ ਮੈਂ ਤੁਹਾਨੂੰ ਉਹ ਦਿਖਾ ਦਿਆ ਨਾ ਕਿ ਮੇਰੇ ਕੋਲ ਜਿੰਨੀ ਵੀ ਐਪਲੀਕੇਸ਼ਨਾਂ ਆਈਆਂ ਹਨ ਪੰਚਾਇਤਾਂ ਦੇ ਤਰਫੋਂ ਉਹਦੇ ਵਿੱਚੋਂ ਲਾਇਬ੍ਰੇਰੀ ਤੇ ਖੇਡ ਦਾ ਸੀਰੀਅਮ ਜਿਹੜਾ ਹੈਗਾ ਉਹਨਾਂ ਨੇ ਲਿਸਟ ਵਿੱਚ ਪਾਇਆ ਹੋਇਆ ਤੇ ਮੈਂ ਬੇਨਤੀ ਫਿਰ ਇਹ ਹੀ ਕਰਾਂਗਾ ਕਿ ਆਪਾਂ ਕਿਸੇ ਵੀ ਤਰੀਕੇ ਨਾਲ ਇਸ ਤਰੀਕੇ ਦੀ ਜੋ ਤੁਹਾਨੂੰ ਕਿਸੇ चीज ਦੀ ਜ਼ਰੂਰਤ ਹੈ ਸਰਕਾਰ ਕਦੀ ਫੰਡਸ ਦੇ ਵਾਸਤੇ ਤੁਹਾਨੂੰ ਪਰੇਸ਼ਾਨ ਨਹੀਂ ਕਰੋ। ਥੈਂਕ ਯੂ। ਜੋ ਮੁਹਿੰਮ ਚੱਲਾ ਗਈ ਹੈ ਨਸ਼ਾ ਵਿਰੁੱਧ ਉਸ ਮੁਹਿੰਮ ਦੇ ਤਹਿਤ ਆਜ ਬੀਸੀ ਸਾਹਿਬ ਪਟੇਂਡਾ ਤੇ ਐਸਐਸਪੀ ਸਾਹਿਬ ਬਟੇਨਾ ਨੇ ਤੇ ਇੱਕ ਬਹੁਤ ਵਧੀਆ ਬਾਸਕਟਬਾਲ ਦਾ ਜੋ ਮੈਚ ਉਹਦਾ ਆਯੋਜਨ ਕੀਤਾ ਸੀਗਾ ਜੋ ਪੂਰਾ ਦਿਨ ਤੇ ਇਹਦੇ ਵਿੱਚ ਬਹੁਤ ਵਧੀਆ ਸਪੋਰਟਸਮੈਨਸ਼ਿਪ ਦੀ ਜੋ ਸਪਿਰਟ ਹੈ ਉਹ ਅਕਾਡਮੀ ਲਈ ਤੇ ਬਹੁਤ ਚੰਗਾ ਉਪਰਾਲਾ ਹੈ ਇਹਦੇ ਨਾਲ ਇੱਕ ਤੋਂ ਬੱਚੇ ਨਸ਼ਾ ਤੋਂ ਦੂਰ ਰਹਿਣਗੇ ਤੇ ਇਹ ਕੁਣਾ ਦੀ ਜੋ ਫਿਜ਼ੀਕਲ ਤੇ ਮੈਂਟਲ ਫਿਟਨੈਸ ਹੈ ਉਦੇਵਲ ਬਹੁਤ ਜ਼ਿਆਦਾ ਉਹਨਾਂ ਨੂੰ ਫਾਇਦਾ ਹੋਊਗਾ ਤੇ ਇਸ ਤਰ੍ਹਾਂ ਦੇ ਉਪਰਾਲੇ ਗਾਹਾਂ ਵੀ ਚੱਲੂ ਰਹਿਣਗੇ ਤੇ ਜੋ ਜਿਸ ਤਰ੍ਹਾਂ ਦਾ ਕੰਮ ਇੱਥੇ ਚੱਲ ਰਿਹਾ ਹੈ ਐਨਫੋਰਸਮੈਂਟ ਫਰੰਟ ਤੇ ਤੇ ਅਵੇਰਨੈਸ ਫਰੰਟ ਤੇ ਉਹਦੇ ਲਈ ਪਟਨਾ ਐਡਮਿਨਿਸਟ੍ਰੇਸ਼ਨ ਬਹੁਤ ਜ਼ਿਆਦਾ ਬਧਾਈ ਦਾ ਹੱਕਰ ਥੈਂਕ ਯੂ ਸਰ ਨੋਸਵਾਨਾ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਖਾਸ ਕਰਕੇ ਇਹੀ ਕਿ ਨੌਜਵਾਨ ਨਸ਼ਾ ਤੋਂ ਦੂਰ ਰਹੇ ਤੇ ਸਪੋਰਟਸ ਹੈ ਯੋਗਾ ਹੈ ਮੈਡੀਟੇਸ਼ਨ ਹੈ ਇਹਦੇ ਵਿੱਚ ਆਪਣੇ ਆਪ ਨੂੰ ਮਸਰੂਫ ਰੱਖਣ ਤੇ ਕੋਈ ਨਾ ਕੋਈ ਹੋਬੀ ਜ਼ਰੂਰ ਐਡਾਪਟ ਕਰਨੀ ਚਾਹੀਦੀ ਹੈ ਤੇ ਇਸ ਤਰ੍ਹਾਂ ਦਾ ਜੋ ਪੀਅਰ ਪ੍ਰੈਸ਼ਰ ਹੁੰਦਾ ਹੈ ਜਾਂ ਜੋ ਬੈਡ ਕੰਪਨੀ ਹੁੰਦੀ ਹੈ ਉਸ ਤੋਂ ਦੂਰ ਰਹਿਣਾ ਚਾਹੀਦਾ ਹੈ ਠੀਕ ਅੱਜ ਬਠਿੰਡਾ ਪੁਲਿਸ ਔਰ ਬਠਿੰਡਾ ਪ੍ਰਸ਼ਾਸਨ ਨੇ ਮਿਲ ਕੇ ਪੁਲਿਸ ਲਾਈਨ ਬਠਿੰਡਾ 'ਚ ਇੱਕ ਬਾਸਕਟਬਾਲ ਟੂਰਨਾਮੈਂਟ ਕਰਾਇਆ ਸੀ ਜਿਹੜਾ ਸਾਰੇ ਅਰਲੀ ਮਾਰਨਿੰਗ ਸ਼ੁਰੂ ਹੋ ਕੇ ਸਾਡੇ ਕੋਲ 8 ਬਾਸਕਟਬਾਲਸ ਦੀ 올ਓਵਰ ਪੰਜਾਬ ਤੋਂ ਵਕਫ ਵਕ ਟੀਮਾਂ ਆਈਆਂ ਸੀ ਜਿਹਦਾ ਫਾਈਨਲ ਮੈਚ ਐਲਪੀਯੂ ਜਲੰਧਰ ਔਰ ਸ਼੍ਰੀ ਮੁਕਸਰ ਸਾਹਿਬ ਦੀ ਟੀਮ ਦਾ ਹੋਇਆ ਤੇ ਜ ਇਸ ਚ ਇਹਦਾ ਬੇਸਿਕਲੀ ਤੁਹਾਨੂੰ ਪਤਾ ਹੈ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਯੋਧ ਨਸ਼ਿਆਂ ਵਿਰੁੱਧ ਤੇ ਮਹਿੰਮ ਚੱਲ ਰਹੀ ਹੈ ਉਹਦੇ ਤਹਿਤ ਔਰ ਗਵਰਨਮੈਂਟ ਆਫ ਇੰਡੀਆ ਦਾ ਨਸ਼ਾ ਮੁਕਤ ਭਾਰਤ ਅਭਿਆਨ ਇਹ ਜੁਆਇੰਟਲੀ ਅਸੀਂ ਇਹਨਾਂ ਦੋਨਾਂ ਮੈਸੇਜਸ ਨੂੰ ਕਨਵੇ ਕਰਨ ਲਈ ਇਹ ਅੱਜ ਇਵੈਂਟ ਕਰਾਇਆ ਸੀ ਜਿਹਦੇ ਚ ਸਾਡੇ ਮਾਨਯੋਗ ਸਪੈਸ਼ਲ ਡੀਜੀਪੀ ਪੀਐਸ ਪੀਸੀਐਲ ਜਤਿੰਦਰ ਜੈਨ ਸਰ ਚੀਫ ਔਰ ਡੀਸੀ ਸਾਹਿਬ ਏडीसी ਏडीसी ਜੀ ਏडीसी ਡੀ ਔਰ ਇਹਨਾਂ ਦੇ ਆਈਐਸ ਪ੍ਰਬੇਸ਼ਨਰ ਦੇ ਨਾਲ ਸਾਡੇ ਜ਼ਿਲ੍ਹੇ ਦੇ ਸਾਰੇ ਆਫੀਸਰਸ ਔਰ ਬਟਨਾ ਸ਼ਹਿਰ ਦੇ ਐਸਐਚਓ ਸਾਰਿਆਂ ਨੇ ਇਹਦੇ ਚ ਅਟੈਂਡੈਂਸ ਦਿੱਤੀ ਕਿੰਨਾ ਕਿਹਾ ਹੈ ਜੀ ਇਹਨਾਂ ਦੇ ਨਾਲ ਜਿੱਦਾਂ ਪ੍ਰਭਾਤ ਦੇਖੋ ਜੀ ਤੁਸੀਂ ਵੀ ਸਾਡੇ ਇਹਨਾਂ ਇਵੈਂਟਸ ਚ ਆਂਦੇ ਹੋ ਮੇਰੇ ਖਿਆਲ ਤਾਂ ਬਿਗਨਿੰਗ ਤੋਂ ਹੀ ਬੜਾ ਪੋਜ਼ਿਟਿਵ ਜਿਹਾ ਮਾਹੌਲ ਬਣ ਜਾਂਦਾ ਹੈ ਕਿਉਂਕਿ ਰੁਟੀਨ ਚ ਅਸੀਂ ਐਨਫੋਰਸਮੈਂਟ ਤਾਂ ਕਰਦੇ ਰਹਿੰਦੇ ਆ ਪਰ ਪੁਲਿਸ ਲਈ ਵੀ ਇਸ ਤਰ੍ਹਾਂ ਦੇ ਸਪੋਰਟਿੰਗ ਇਵੈਂਟਸ ਕਿਉਂਕਿ ਸਾਡੇ ਜ਼ਿਲ੍ਹੇ 'ਚ ਬੜੇ ਅੱਛੇ ਸਪੋਰਟਸ ਤੇ ਅਚੀਵਰਸ ਹੈ ਸਾਡੇ ਐਸਪੀ ਹੈੱਡਕੁਆਰਟਰ AIG ਕਾਉਂਟਰ ਇੰਟੈਲੀਜੈਂਸ ਵਗੈਰਾ ਸੋ ਇਸ ਤਰ੍ਹਾਂ ਦਾ ਮਾਹੌਲ ਬੱਚਿਆਂ ਨੂੰ ਪੋਜ਼ਿਟਿਵ ਵੱਲ ਪ੍ਰੇਰਿਤ ਕਰਦਾ ਤੁਸੀਂ ਆਪ ਵੀ ਦੇਖਦੇ ਹੋ ਤੁਸੀਂ ਇਹ ਕਨਵੇ ਕਰੋਗੇ ਮੈਸੇਜਸ ਕਿ ਬਠਿੰਡਾ ਪੁਲਿਸ ਨੇ ਇਸ ਤਰ੍ਹਾਂ ਦਾ ਸਪੋਰਟਿੰਗ ਇਵੈਂਟ ਕਰਾਇਆ ਤੇ ਬੱਚੇ ਆਪਣੇ ਆਪ ਇਹਦੇ ਵੱਲ ਅਟਰੈਕਟ ਹੁੰਦੇ ਜਿਵੇਂ ਅਸੀਂ ਪ੍ਰਾਈਜ਼ ਵੀ ਦਿੰਦੇ ਆ ਸਰਕਾਰ ਵੱਲੋਂ ਫਸਟ ਟੀਮ ਨੂੰ ਅਸੀਂ 21000 ਕੈਸ਼ ਅਵਾਰਡ ਸੈਕਿੰਡ ਨੂੰ 15000 ਕੈਸ਼ ਬੋਰਡ ਦੇ ਨਾਲ-ਨਾਲ ਵੱਖਰੇ-ਵੱਖਰੇ ਟਰੋਫੀਜ਼ ਦਿੱਤੀਆਂ ਸੋ ਇਹ ਸਾਰਾ ਪੋਜ਼ਿਟਿਵ ਵੱਲ ਨੂੰ ਬੱਚਿਆਂ ਨੂੰ ਲੈ ਕੇ ਜਾਂਦਾ ਹੈ ਕਿ ਨਸ਼ੇ ਦੇ ਕੋਣ ਨੂੰ ਤਿਆਗੋ ਤੇ ਪੜ੍ਹਾਈ ਆ ਸਪੋਰਟਸ ਵੱਲ ਜਾਓ ਜੋ ਕਿ ਤੁਹਾਡਾ ਅੱਗੇ ਕੈਰੀਅਰ ਬਣਾ ਸਕਦਾ ਹੈ ਔਰ ਤੁਹਾਨੂੰ ਇੱਕ ਪੋਜ਼ਿਟਿਵ ਦਿਸ਼ਾ ਨਿਰਦੇਸ਼ ਮਿਲਦੇ ਸੋ ਇਸੇ ਉਪਰ ਆਲੇ ਤੇ ਹੈ ਤੁਸੀਂ ਪਹਿਲਾਂ ਵੀ ਵਕਫਾ ਪ੍ਰੋਗਰਾਮ ਕਰਦੇ ਰਹਿੰਦੇ ਆ ਤੇ ਅੱਗੇ ਵੀ ਸਾਡਾ ਇਹੀ ਮਹਮ ਜਾਰੀ ਰਹੇਗਾ